बोल शंकर भगवान की। केह्ड़ा मारना, क्योंकि बच्चे जनानियां भी नाल होने न।
शंकर वेश बड़ा अड़भंगा है। तन में भस्म लगाए शंकर, वेश बड़ा गंगा रे। जटा में सोने, होली खेले मसाने में, होली खेले मसाने में। अरे नाच खेले, अरे रास खेले, अरे प्रेत खेले, अरे तुमसे खेले, अरे हमसे खेले। पीवे भोला शंकर, धतूरा तोरी खावे रे। भोला शंकर, धतूरा तोरी खावे रे। डम डम डमरू बजावे रे, डम डम डमरू बजावे रे। होली खेले, होली खेले मसाने में, होली खेले।
ते परमः विदुषो यदवत्सनास्तवैकः सर्वः समतिपरिणामवतिगणः परिकरः। जिस दिन जुबां पे मेरी, जिस दिन आए न शिव का नाम, ऐसी सुबह न आए, आए न ऐसी शाम। जिस शंकर भगवान की। जय। हर हर महादेव, हर महादेव।
ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਸਮੂਹ ਸਬਜ਼ੀ ਵੱਲਾ ਮੰਡੀ ਨੂੰ। ਹਰ ਸਾਲ ਦੀ ਤਰ੍ਹਾਂ ਦੋ ਹਜ਼ਾਰ ਚਾਰ ਤੋਂ ਇਹ ਲੰਗਰ ਸ਼ੁਰੂ ਹੋਇਆ ਸੀ, ਜਦੋਂ ਦੀ ਮੰਡੀ ਇੱਥੇ ਆਈ ਹੈ, ਤੇ ਹਰ ਸਾਲ ਦੀ ਤਰ੍ਹਾਂ ਅਸੀਂ ਸਭ ਭਰਾ ਮਿਲ ਕੇ ਸਭ ਦੀ ਸੇਵਾ, ਸਭ ਦਾ ਸਹਿਯੋਗ ਇਸ ਲੰਗਰ ਦੇ ਵਿੱਚ ਹੈਗਾ। ਇਕੱਲੇ ਹੀ ਕੁਛ ਨਹੀਂ ਕਰ ਸਕਦੇ ਆ, ਸਭ ਇੱਕ ਟੀਮ ਵਰਕ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜੀ ਆਇਆਂ ਨੂੰ ਸਾਰਿਆਂ ਦੇ, ਲੇਬਰ, ਆੜ੍ਹਤੀ ਭਰਾ, ਜਿੰਨੇ ਵੀ ਸਗੇ ਸੰਬੰਧੀ ਆ, ਸਭ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਬਹੁਤ ਬਹੁਤ ਸ਼ੁਕਰਾਨਾ। ਭੋਲੇਨਾਥ ਦੀ ਕਿਰਪਾ ਬੇਅੰਤ ਹੈ। ਸਾਰੇ ਧਰਮ ਦੇ ਵਿੱਚ ਹੀ ਜੁੜੋ, ਨਸ਼ਿਆਂ ਤੋਂ ਦੂਰ ਹੋ। ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ ਜੀ।
ਜਿਹੜਾ ਲਵਲੀ ਭਾਈ ਵੱਲੋਂ ਅੱਜ ਫੇਰ ਸੇਵਾ ਕੀਤੀ ਜਾ ਰਹੀ ਹੈ ਇਸ ਮਹਾਸ਼ਿਵਰਾਤਰੀ ਦੇ ਸੰਬੰਧ 'ਚ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ
ਇਹ ਮੇਰਾ ਖਿਆਲ ਤਕਰੀਬਨ ਦੋ ਹਜ਼ਾਰ ਚਾਰ ਚ ਮੰਡੀ ਇੱਥੇ ਆਈ ਸੀ, ਇਹ ਉਦੋਂ ਦੀ ਸ਼ੁਰੂ ਹੈ। ਇਹ ਹਰ ਸਾਲ ਹੀ ਅਸੀਂ ਸ਼ਿਵਰਾਤਰੀ ਤੋਂ ਦੋ ਤਿੰਨ ਬ- ਦਿਨ ਬਾਅਦ ਅਗਲੇ ਹਫਤੇ ਮਨਾਉਂਦੇ ਹਾਂ ਔਰ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਮੰਡੀ ਦਾ ਹਰ ਵਰਗ ਦਾ ਬੰਦਾ ਹੁੰਦਾ ਵਾ। ਇਹਦੇ ਇਹੋ ਹੀ ਇੱਕ ਫੰਕਸ਼ਨ ਹੈ ਸਾਡਾ ਜਿਹਦੇ 'ਚ ਧੜੇਬਾਜ਼ੀ ਹੁੰਦੀ ਨਹੀਂ, ਧੜੇਬਾਜ਼ੀ ਬਿਲਕੁਲ ਖਤਮ ਹੁੰਦੀ ਹੈ। ਤੋ ਸੋ ਮੈਂ ਜ਼ਿਆਦਾ ਨਾ ਗੱਲਾਂ ਕਰਦਾ ਹੋਇਆ, ਸ਼ਿਵਰਾਤਰੀ ਦੀ ਸਾਰੇ ਮੰਡੀ 'ਚ ਕੰਮ ਕਰਨ ਵਾਲੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ।
ਕੀਤੀ ਜਾ ਰਹੀ ਹੈ ਇੱਕ ਵਾਰੀ ਫੇਰ ਆਪਣਾ ਆਪਣਾ ਸ਼ਿਵਰਾਤਰੀ ਦੇ ਮਹਾਸ਼ਿਵਰਾਤਰੀ ਦੇ ਸੰਬੰਧ 'ਚ ਮੰਡੀ
ਵੇਖੋ ਜੀ, ਇਹ ਜਿਹੜਾ ਦਿਹਾੜਾ ਵਾ, ਸਮੂਹ ਮੰਡੀ, ਲਵਲੀ ਭਾਈ, ਮੋਨੂ ਭਾਜੀ, ਇਹ ਸਾਰੇ ਰਲਦੇ ਆ, ਗਾੜੀ ਤੁਰਦੇ ਆ ਨਾਲ। ਪੂਰੀ ਮੰਡੀ ਦੇ ਸਾਰੇ ਭਰਾ ਰਲ ਕੇ ਦਿਲੋਂ ਜਾਨ ਤੋਂ ਵੀਹ ਸਾਲਾਂ ਤੋਂ ਇਹ ਸੇਵਾ ਕਰਦੇ ਆਏ ਆ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ ਇਹਨਾਂ ਨੂੰ ਵੀ ਤੇ ਸਾਰੇ ਭਰਾਵਾਂ ਨੂੰ। ਇਸ ਤਰ੍ਹਾਂ ਹੀ ਸਹਿਯੋਗ ਦੇ ਨਾਲ ਸਾਰੇ ਇਕੱਠੇ ਹੋ ਕੇ ਇਹ ਦਿਨ ਮਨਾਉਂਦੇ ਰਹਿਣ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਧਰਮ ਦੇ ਨਾਲ ਜੁੜੋ, ਮੀਟ ਸ਼ਰਾਬ ਜਿਹੜੇ ਨੁਕਸਾਨ ਵਾਲੀਆਂ ਚੀਜ਼ਾਂ ਉਹਨਾਂ ਨੂੰ ਛੱਡ ਦਿਓ, ਨਸ਼ੇ ਤੋਂ ਬਚੋ ਤੇ ਇਸ ਤਰ੍ਹਾਂ ਇਕੱਠੇ ਹੋ ਕੇ ਸਾਰੇ ਕੰਮ ਇਕੱਠੇ ਹੋ ਕੇ ਕਰਨ। ਇਹਦੇ 'ਚ ਸਾਰਿਆਂ ਦਾ ਸਹਿਯੋਗ ਆ। ਅਸੀਂ ਸ਼ਿਵਰਾਤਰੀ ਦੀ ਸਾਰੇ ਮੈਂਬਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਔਰ ਆਸ ਕਰਦੇ ਵੀ ਹਰ ਵਾਰੀ ਇਹ ਤਾਂ ਇਹ ਤੋਂ ਵੱਧ ਚੜ੍ਹ ਕੇ ਗਾਂਹ ਪ੍ਰੋਗਰਾਮ ਹੋਏਗਾ। ਜੈ ਭੋਲੇ ਸ਼ੰਕਰ।